ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਟੌਪਿਕ ਲਿੰਗ ਬਦਲੋ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਆਓ ਸ਼ੁਰੂ ਕਰਦੇ ਹਾਂ। ਲਿੰਗ ਬਦਲੋ। ਪਹਿਲਾਂ ਆਪਾਂ ਪੜਾਂਗੇ ਪੁਲਿੰਗ। ਜਿਹੜੇ ਸ਼ਬਦ ਕਿਸੇ ਜੀਵ ਜਾਂ ਵਸਤੂ ਦੇ ਪੁਰਸ਼ ਰੂਪ ਨੂੰ ਪ੍ਰਗਟ ਕਰਨ, ਉਹਨਾਂ ਨੂੰ ਪੁਲਿੰਗ ਕਹਿੰਦੇ ਹਨ, ਜਿਵੇਂ ਸ਼ੇਰ, ਰਾਜਾ। ਇਸਤਰੀ ਲਿੰਗ। ਜਿਹੜੇ ਸ਼ਬਦ ਕਿਸੇ ਜੀਵ ਜਾਂ ਵਸਤੂ ਦੇ ਇਸਤਰੀ ਰੂਪ ਨੂੰ ਪ੍ਰਗਟਾਉਣ, ਉਹਨਾਂ ਨੂੰ ਇਸਤਰੀ ਲਿੰਗ ਕਿਹਾ ਜਾਂਦਾ ਹੈ, ਜਿਵੇਂ ਸ਼ੇਰਨੀ, ਰਾਣੀ। ਲਿੰਗ ਬਦਲੀ। ਪੁਲਿੰਗ ਸ਼ਬਦਾਂ ਨੂੰ ਇਸਤਰੀ ਲਿੰਗ ਅਤੇ ਇਸਤਰੀ ਲਿੰਗ ਸ਼ਬਦਾਂ ਨੂੰ ਪੁਲਿੰਗ ਰੂਪ ਵਿੱਚ ਬਦਲਣ ਨੂੰ ਲਿੰਗ ਬਦਲੀ ਕਿਹਾ ਜਾਂਦਾ ਹੈ। ਜਿਵੇਂ ਕਿ ਸਹੁਰਾ, ਸੱਸ, ਚਾਚਾ, ਚਾਚੀ, ਜੇਠ, ਜਠਾਣੀ, ਤਾਇਆ, ਤਾਈ, ਦਾਦਾ, ਦਾਦੀ, ਦਿਓਰ, ਦਰਾਣੀ, ਨਾਨਾ, ਨਾਨੀ, ਪੜਦਾਦਾ, ਪੜਦਾਦੀ, ਪਿਤਾ ਜਾਂ ਪਿਓ, ਮਾਤਾ ਜਾਂ ਮਾਂ, ਪੁੱਤਰ, ਪੁੱਤਰੀ, ਕਬੂਤਰ, ਕਬੂਤਰੀ, ਕਾਂ, ਕਾਉਣੀ, ਕੁੱਕੜ, ਕੁੱਕੜੀ, ਚਿੜਾ, ਚਿੜੀ, ਬਟੇਰਾ, ਬਟੇਰੀ, ਤੋਤਾ, ਤੋਤੀ, ਮੁਰਗਾ, ਮੁਰਗੀ, ਊਠ, ਊਠਣੀ, ਸੱਪ, ਸੱਪਣੀ, ਸੂਰ, ਸੂਰਨੀ, ਗਿੱਦੜ, ਗਿੱਦੜੀ, ਘੋੜਾ, ਘੋੜੀ, ਨਾਗ, ਨਾਗਣ, ਬੱਕਰਾ, ਬੱਕਰੀ, ਬਘਿਆੜ, ਬਘਿਆੜੀ, ਬਲਦ, ਗਊ ਜਾਂ ਗਾਂ, ਬਾਂਦਰ, ਬਾਂਦਰੀ, ਬਿੱਲਾ, ਬਿੱਲੀ, ਭੇਡੂ, ਭੇਡ, ਮੱਛ, ਮੱਛੀ, ਰਿੱਛ, ਰਿੱਛਣੀ, ਲੂੰਬੜ, ਲੂੰਬੜੀ, ਵੱਛਾ, ਵੱਛੀ, ਵਛੇਰਾ, ਵਛੇਰੀ, ਪੋਤਾ ਜਾਂ ਪੋਤਰਾ, ਪੋਤੀ ਜਾਂ ਪੋਤਰੀ, ਫੁੱਫੜ, ਭੂਆ, ਬੱਚਾ, ਬੱਚੀ, ਭਤੀਜਾ, ਭਤੀਜੀ, ਭਰਾ, ਭਰਜਾਈ ਜਾਂ ਭੈਣ, ਭਾਂਜਾ, ਭਾਂਜੀ, ਮਾਸੜ, ਮਾਸੀ, ਮਾਮਾ, ਮਾਮੀ, ਸਪੇਰਾ, ਸਪੇਰਨ, ਸੁਨਿਆਰਾ, ਸੁਨਿਆਰੀ, ਹਲਵਾਈ, ਹਲਵਾਇਣ, ਕਸਾਈ, ਕਸਾਇਣ, ਗਵਾਲਾ, ਗਵਾਲਣ, ਘੁਮਿਆਰ, ਘੁਮਿਆਰੀ, ਜੱਟ, ਜੱਟੀ, ਠੇਕੇਦਾਰ, ਠੇਕੇਦਾਰਨੀ, ਤਰਖਾਣ, ਤਰਖਾਣੀ, ਦੋਧੀ, ਦੋਧਣ, ਪੰਡਤ, ਪੰਡਤਾਣੀ, ਬਾਜੀਗਰ, ਬਾਜੀਗਰਨੀ, ਬ੍ਰਾਹਮਣ, ਬ੍ਰਾਹਮਣੀ, ਭਠਿਆਰਾ, ਭਠਿਆਰਨ, ਮਛੇਰਾ, ਮਛੇਰਨ, ਮਾਲੀ, ਮਾਲਣ, ਲਲਾਰੀ ਲਲਾਰਨ, ਲੁਹਾਰ ਲੁਹਾਰੀ, ਵਣਜਾਰਾ ਵਣਜਾਰਨ, ਸੰਦੂਕ ਸੰਦੂਕੜੀ, ਸੋਟਾ ਸੋਟੀ, ਹੱਡ ਹੱਡੀ। ਹਥੌੜਾ ਹਥੌੜੀ, ਕੁਹਾੜਾ ਕੁਹਾੜੀ, ਗੱਡਾ ਗੱਡੀ, ਗਲਾਸ ਗਲਾਸੀ। ਕਵੀ ਕਵਿੱਤਰੀ, ਭੀਲ ਭੀਲਣੀ, ਢੋਲ ਢੋਲਕੀ, ਚੰਮ ਚਮੜੀ, ਨੌਕਰ ਨੌਕਰਾਣੀ, ਡਾਕਟਰ ਡਾਕਟਰਾਣੀ। ਬੱਦਲ ਬੱਦਲੀ, ਛੱਪੜ ਛੱਪੜੀ, ਕੁੱਕੜ ਕੁੱਕੜੀ, ਦਾਸ ਦਾਸੀ, ਪਹਾੜ ਪਹਾੜੀ। ਨਾਇਕ ਨਾਇਕਾ, ਪਾਠਕ ਪਾਠਕਾ, ਸਰਦਾਰ ਸਰਦਾਰਨੀ, ਮਹੰਤ ਮਹੰਤਣੀ, ਗਿਆਨੀ ਗਿਆਨਣ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।